ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਸਾਖੀ ਸੁਣਾਵਾਂਗੇ ਭਾਈ ਕੀਰਤੀਆ ਜੀ ਦੀ। ਸਾਖੀ ਸੁਣਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਵਾਰ Guru gobind singh ji ਦੇ ਦਰਬਾਰ ਇੱਕ ਮਦਾਰੀ ਰਿੱਛ ਦਾ ਤਮਾਸ਼ਾ ਦਿਖਾਉਣ ਲਈ ਆਇਆ। ਉਸ ਨੇ ਅਰਜ਼ ਕੀਤੀ ਕਿ ਗੁਰੂ ਸਾਹਿਬ ਨੂੰ ਬੇਨਤੀ ਕਰੋ ਕਿ ਤਮਾਸ਼ਾ ਵੇਖ ਲੈਣ। ਸਿੱਖਾਂ ਨੇ ਗੁਰੂ ਸਾਹਿਬ ਤਾਈਂ ਦੱਸਿਆ ਤਾਂ ਗੁਰੂ ਸਾਹਿਬ ਨੇ ਕਿਹਾ, ਬੁਲਾਓ ਭਾਈ, ਦੇਖ ਲੈਂਦੇ ਹਾਂ। ਸਿੱਖ ਵੀ ਹੈਰਾਨ ਹੋ ਗਏ ਕਿ ਜਗਤ ਨੂੰ ਤਮਾਸ਼ਾ ਸਮਝਣ ਵਾਲਾ ਅੱਜ ਆਪ ਰਿੱਛ ਦਾ ਤਮਾਸ਼ਾ ਵੇਖਣ ਲਈ ਰਾਜੀ ਹੋ ਗਿਆ ਹੈ। ਪਰ ਗੁਰੂ ਸਾਹਿਬ ਦੇ ਚੋਜ ਨੂੰ ਕੌਣ ਜਾਣ ਸਕਦਾ ਸੀ। ਮਦਾਰੀ ਨੇ ਦਰਬਾਰ ਵਿੱਚ ਆਪਣਾ ਰਿੱਛ ਨਚਾਉਣਾ ਸ਼ੁਰੂ ਕਰ ਦਿੱਤਾ। ਸਾਰੇ ਸਿੱਖ ਤਮਾਸ਼ਾ ਵੇਖ ਰਹੇ ਸਨ। ਗੁਰੂ ਸਾਹਿਬ ਦਾ ਚੌਰ ਦਰਬਾਰ ਭਾਈ ਕੀਰਤੀਆ ਬੜੀ ਜ਼ੋਰ-ਜ਼ੋਰ ਨਾਲ ਹੱਸ ਰਿਹਾ ਸੀ। ਗੁਰੂ ਸਾਹਿਬ ਨੇ ਉਸ ਦੇ ਹੱਸਦੇ ਨੂੰ ਪੁੱਛਿਆ, ਭਾਈ ਤੂੰ ਕਿਉਂ ਇੰਨਾ ਹੱਸ ਰਿਹਾ ਹੈ? ਭਾਈ ਕੀਰਤੀਏ ਨੇ ਕਿਹਾ ਕਿ ਗੁਰੂ ਜੀ ਦੇਖੋ ਨਾ, ਐਡਾ ਵੱਡਾ ਰਿੱਛ ਕਿਸ ਤਰ੍ਹਾਂ ਮਦਾਰੀ ਤੋਂ ਡਰਦਾ ਛਾਲਾਂ ਮਾਰ ਰਿਹਾ ਹੈ। ਗੁਰੂ ਸਾਹਿਬ ਨੇ ਫਰਮਾਇਆ, ਇਹ ਤੇਰਾ ਹੀ ਪਿਓ ਹੈ। ਇਹ ਸੁਣ ਭਾਈ ਕੀਰਤੀਆ ਗੰਭੀਰ ਹੋ ਗਿਆ ਅਤੇ ਕਿਹਾ ਕਿ ਗੁਰੂ ਜੀ, ਮੇਰਾ ਪਿਤਾ ਤਾਂ ਨੌਵੇਂ ਪਾਤਸ਼ਾਹ ਦਾ ਚੌਰ ਬਰਦਾਰ ਸੀ, ਸੇਵਕ ਸੀ, ਸਾਰੀ ਉਮਰ ਗੁਰੂ ਦੇ ਹਜ਼ੂਰ ਸੇਵਾ ਕੀਤੀ। ਜੇ ਉਸ ਨੂੰ ਰਿੱਛ ਦੀ ਜੂਨੀ ਮਿਲਣੀ ਹੈ ਤਾਂ ਮੈਂ ਤਾਂ ਫਿਰ ਅਗਲੇ ਜਨਮ ਵਿੱਚ ਬਾਂਦਰ ਬਣਾਂਗਾ। ਇਹ ਸੁਣ ਗੁਰੂ ਸਾਹਿਬ ਨੇ ਫਰਮਾਇਆ ਕਿ ਭਾਈ ਕੀਰਤੀਆ, ਗੱਲ ਤੂੰ ਠੀਕ ਕਰਦਾ ਹੈ। ਸੇਵਾ ਤੇਰੇ ਬਾਪ ਨੇ ਜ਼ਰੂਰ ਕੀਤੀ ਸੀ, ਪਰ ਨਾਲ ਇੱਕ ਗਲਤੀ ਵੀ ਕਰ ਬੈਠਾ ਸੀ, ਜਿਸ ਕਾਰਨ ਉਸ ਨੂੰ ਰਿੱਛ ਦੀ ਜੂਨੀ ਵਿੱਚ ਆਉਣਾ ਪਿਆ। ਸਾਰੀ ਸੰਗਤ ਦੀ ਉਤਸੁਕਤਾ ਅਤੇ ਮਨਾਂ ਵਿੱਚ ਪਏ ਸ਼ੰਕੇ ਦੇਖ ਗੁਰੂ ਸਾਹਿਬ ਨੇ ਸਾਰੀ ਗੱਲ ਦੱਸਣੀ ਸ਼ੁਰੂ ਕਰ ਦਿੱਤੀ। ਭਾਈ ਕੀਰਤੀਆ, ਤੇਰਾ ਬਾਪ ਸ਼ੋਭਾ ਰਾਮ ਇੱਕ ਦਿਨ ਕੜਾਹ ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰ ਰਿਹਾ ਸੀ। ਗੁਰੂ ਦਾ ਇੱਕ ਸਿੱਦਕੀ ਸਿੱਖ ਭਾਈ ਧੰਨਾ ਅਨਾਜ ਦਾ ਗੱਡਾ ਲੈ ਕੇ ਆਇਆ। ਕੜਾਹ ਪ੍ਰਸ਼ਾਦ ਵਰਤਾਉਂਦਾ ਦੇਖ ਕੜਾਹ ਪ੍ਰਸ਼ਾਦ ਲੈਣ ਲਈ ਉਸਨੇ ਤੇਰੇ ਬਾਪ ਨੂੰ ਬੇਨਤੀ ਕੀਤੀ ਕਿ ਭਾਈ ਜੀ, ਮੈਨੂੰ ਪ੍ਰਸ਼ਾਦ ਦਿਓ। ਪਰ ਤੇਰਾ ਬਾਪ ਸ਼ੋਭਾ ਰਾਮ ਉਸ ਨੂੰ ਦੇਖ ਕੇ ਪਾਸੇ ਨੂੰ ਹੋ ਗਿਆ। ਜਦ ਭਾਈ ਧੰਨਾ ਦੂਜੇ ਪਾਸੇ ਜਾ ਬੈਠਾ ਤਾਂ ਸ਼ੋਭਾ ਰਾਮ ਉਸਦੇ ਲਿਬੜੇ ਕੱਪੜੇ ਦੇਖ ਕੇ ਫਿਰ ਹੋਰ ਪਾਸੇ ਨੂੰ ਹੋ ਗਿਆ। ਭਾਈ ਧੰਨਾ ਜੀ ਨੇ ਬੇਨਤੀ ਕੀਤੀ ਕਿ ਭਾਈ ਜੀ, ਮੇਰਾ ਗੱਡਾ ਜਾਂਦਾ ਹੈ, ਛੇਤੀ ਮੈਨੂੰ ਪ੍ਰਸ਼ਾਦ ਦੇ ਦਿਓ। ਅੱਗੋਂ ਸ਼ੋਭਾ ਰਾਮ ਗੁੱਸੇ ਨਾਲ ਬੋਲਿਆ, ਪਰਾਂ ਹੋ ਕੇ ਬੈਠ ਜਾ, ਕਿੱਦਾਂ ਰਿੱਛ ਦੀ ਤਰ੍ਹਾਂ ਟੱਪਦਾ ਫਿਰਦਾ ਹੈ। ਇਹ ਸੁਣ ਭਾਈ ਧੰਨੇ ਨੇ ਧਰਤੀ ਤੇ ਡਿੱਗਾ ਪ੍ਰਸ਼ਾਦ ਦਾ ਕਿਣਕਾ ਮੂੰਹ 'ਚ ਪਾ ਧੰਨ ਗੁਰੂ ਕਿਹਾ ਅਤੇ ਨਾਲ ਹੀ ਬਚਨ ਕੀਤਾ ਕਿ ਰਿੱਛ ਤਾਂ ਤੂੰ ਹੈ, ਮੈਂ ਤਾਂ ਗੁਰੂ ਸਾਹਿਬ ਦਾ ਸਿੱਖ ਹਾਂ।
ਜਿਸ ਤਰ੍ਹਾਂ ਗੁਰਬਾਣੀ ਗੁਰਬਾਣੀ ਦਾ ਪ੍ਰਮਾਣ ਹੈ ਕਿ ਇੱਕ ਸਾਧ ਬਚਨ ਅਟਲ ਦਾ ਭਾਈ ਧੰਨਾ ਸਾਧੂ ਬਿਰਤੀ ਵਾਲਾ ਸੀ, ਉਸ ਦਾ ਬਚਨ ਪੂਰਾ ਹੋਇਆ ਤੇ ਤੇਰਾ ਬਾਪ ਸ਼ੋਭਾ ਰਾਮ ਮਰਨ ਉਪਰੰਤ ਰਿੱਛ ਦੀ ਜੂਨੀ ਪੈ ਗਿਆ। ਇਹ ਸੁਣ ਭਾਈ ਕੀਰਤੀਏ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਆਪ ਜਾਣੀ ਜਾਣ ਹੋ, ਬਖਸ਼ਣਹਾਰ ਹੋ, ਕਿਰਪਾ ਕਰੋ, ਇਸ ਦੀ ਗਤੀ ਕਰੋ। ਗੁਰੂ ਸਾਹਿਬ ਨੇ ਮਦਾਰੀ ਨੂੰ ਰਿੱਛ ਦਾ ਮੁੱਲ ਦੇ ਕੇ ਰਿੱਛ ਖਰੀਦ ਲਿਆ, ਜਲ ਮੰਗਵਾਇਆ, ਬਾਣੀ ਪੜ੍ਹ ਛਿੱਟੇ ਮਾਰੇ ਤਾਂ ਰਿੱਛ ਦੇ ਸਰੀਰ ਵਿੱਚੋਂ ਸ਼ੋਭਾ ਰਾਮ ਦੀ ਆਤਮਾ ਬਾਹਰ ਨਿਕਲ ਕੇ ਗੁਰੂ ਸਾਹਮਣੇ ਆਈ ਅਤੇ ਗੁਰੂ ਨੂੰ ਪ੍ਰਣਾਮ ਕੀਤਾ ਤੇ ਜਨਮ ਮਰਨ ਤੋਂ ਮੁਕਤ ਹੋ ਗਿਆ। ਇਸੇ ਨੂੰ ਹੀ ਗੁਰਬਾਣੀ ਵਿੱਚ ਇਉਂ ਦਰਸਾਇਆ ਹੈ, ਜੋ ਕਿ ਗੁਰੂ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ, ਪੁਛੋ ਵਿਵੇਕੀਆ ਜਾਏ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ, ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰ ਸ਼ਬਦ ਸੁਣਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਭਾਵ ਕਿ ਜੇ ਕੋਈ ਆਪਣੀ ਗਲਤੀ ਕਰਕੇ ਗੁਰੂ ਤੋਂ ਬੇਮੁਖ ਹੋ ਜਾਵੇ ਤਾਂ ਉਹ ਗੁਰੂ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦਾ। ਕਈ ਜੂਨਾਂ ਵਿੱਚ ਭਰਮ ਭਰਮ ਕੇ ਵੀ ਮੁਕਤੀ ਗੁਰੂ ਦੇ ਚਰਨੀ ਪਿਆਂ ਹੁਕਮ ਮੰਨਿਆ ਹੀ ਹੁੰਦੀ ਹੈ। ਗੁਰੂ ਦੀ ਚਰਨੀ ਪੈਣ ਤੋਂ ਇਲਾਵਾ ਹੋਰ ਕਿਸੇ ਸਾਧਨ ਨਾਲ ਮੁਕਤੀ ਨਹੀਂ ਹੋ ਸਕਦੀ। ਭਾਵ ਕਿ ਮਨੁੱਖ ਦਾ ਨਿਸਤਾਰਾ ਗੁਰੂ ਦੇ ਚਰਨੀ ਲੱਗਿਆ ਹੀ ਹੋਣਾ ਹੈ। ਫਿਰ ਇਹ ਸਾਡੇ ਤੇ ਹੈ ਕਿ ਅਸੀਂ ਨਿਸਤਾਰਾ ਇਸੇ ਜਨਮ ਵਿੱਚ ਕਰਵਾਉਣਾ ਹੈ ਜਾਂ ਅਨੇਕਾਂ ਜੂਨਾਂ ਵਿੱਚ ਭਰਮ ਭਰਮ ਕੇ ਫਿਰ ਕਰਵਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਉਹ ਭੁੱਲ ਚੁੱਕ ਮਾਫ ਕਰਨ। ਜੇ ਸਾਖੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।